ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਬਾਦਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਆ ਇਹ। ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ। ਤੇ ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ, ਬਣੇ ਰਹੋ ਆਪਣੇ ਨਾਲ। ਆਜੋ ਆਪਾਂ ਚੱਲਦੇ ਹਾਂ ਅੱਗੇ। ਮਾਤਾ ਜਸਵੰਤ ਕੌਰ ਮੈਮੋਰੀਅਲ ਸਕੂਲ ਬਣਿਆ ਹੋਇਆ, ਬਹੁਤ ਸੋਹਣਾ ਸਕੂਲ ਹੈ। ਤੇ ਜੇ ਆਪਾਂ ਪੜ੍ਹਾਈ ਦੀ ਗੱਲ ਕਰੀਏ ਤਾਂ ਪੜ੍ਹਾਈ ਵੀ ਬਹੁਤ ਵਧੀਆ ਇੱਥੇ। C B S E board ਹੈ, ਪੜ੍ਹਾਈ ਬਿਲਕੁਲ ਫ੍ਰੀ ਹੈ ਇੱਥੇ। ਬਾਦਲ ਸਾਹਿਬ ਦੀ ਦੇਣ ਆ ਜਿਹੜੇ ਪੰਜ ਵਾਰ ਮੁੱਖ ਮੰਤਰੀ ਬਣੇ ਸੀਗੇ ਪ੍ਰਕਾਸ਼ ਸਿੰਘ ਬਾਦਲ। ਦੇਖ ਸਕਦੇ ਹੋ ਤੁਸੀਂ ਕਿੱਡਾ ਸੋਹਣਾ ਸਕੂਲ ਆ ਇਹ। ਸਾਹਮਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਖੇਡ ਸਟੇਡੀਅਮ ਦਾ ਬੋਰਡ ਲੱਗਿਆ ਹੋਇਆ। ਆਪਾਂ ਸਟੇਡੀਅਮ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਆਪਾਂ ਸਟੇਡੀਅਮ ਦਿਖਾਉਣੇ ਆ। ਸਾਹਮਣੇ ਇਹ ਆ ਸਟੇਡੀਅਮ ਦਾ ਅੰਦਰ ਦਾ ਵਿਊ। ਇੱਕ ਵੱਡਾ ਸਟੇਡੀਅਮ ਵੀ ਬਣਿਆ ਹੋਇਆ ਹੈਗਾ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਸਾਹਮਣੇ ਜਿਹੜਾ ਬੋਰਡ ਹੈ Mata Jaswant Kaur memorial primary school Badal ਦਾ ਲੱਗਿਆ ਹੋਇਆ। ਪ੍ਰਾਇਮਰੀ ਸਕੂਲ ਸੀ ਪਹਿਲਾਂ ਇਹ, ਜਿਹੜਾ ਕਿ ਹੁਣ ਉਧਰ ਬਿਲਡਿੰਗ ਵੱਡੀ ਬਣ ਗਈ। ਇਹ ਪੁਰਾਣੀ ਬਿਲਡਿੰਗ ਹੈ। ਇਸ ਟਾਈਮ ਇੱਥੇ ਨੰਨੀ ਛਾਂ ਸਿਖਲਾਈ ਸੈਂਟਰ ਬਣਿਆ ਹੋਇਆ। ਕੱਪੜਿਆਂ ਦੀ ਜਿੱਥੇ ਸਿਖਲਾਈ ਸਿਖਾਈ ਜਾਂਦੀ ਆ। ਕਾਫੀ ਸਹੂਲਤਾਂ ਇਸ ਪਿੰਡ ਦੇ ਵਿੱਚ। ਬਣੇ ਰਹੋ ਆਪਣੇ ਨਾਲ, ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ। ਬਹੁਤ ਸੋਹਣਾ ਪਿੰਡ ਆ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਦੀ ਫਿਰਨੀ ਦੇ ਬਾਹਰ, ਤੇ ਸਾਹਮਣੇ ਆਪਣੇ ਯਾਰ ਮਿੱਤਰ ਖੁਦਾ ਬਖਸ਼ ਦਾ ਘਰ ਆ, ਤੇ ਉਧਰ ਆਪਣਾ ਬਾਈ ਖੜਾ, ਬਾਈ ਕੁਲਦੀਪ ਖੜਾ ਉਧਰ। ਤੇ ਉਸ ਟਾਈਮ ਬਾਈ ਆਪਣੇ ਮਿੱਤਰ ਖੁਦਾ ਬਖਸ਼ ਦੇ ਨਾਲ ਹੀ ਹੁੰਦਾ ਸੀ, ਆਪਣੇ ਸਾਥੀ ਹੁੰਦਾ ਸੀ ਬਾਈ। ਤੇ ਚੱਲਦੇ ਆਪਾਂ ਬਾਈ ਕੋਲੇ। ਹੋਰ ਬਾਈ ਕੁਲਦੀਪ ਕੀ ਹਾਲ ਹੈ?
ਵਧੀਆ ਬਈ।
ਤੇ ਆਪਣਾ ਮਿੱਤਰ ਕਿੰਨੇ ਕੁ ਟਾਈਮ ਬਾਅਦ ਆਉਂਦਾ ਇੱਥੇ?
ਆਇਆ ਨਹੀਂ ਬਈ, ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ।
ਹਾਂ ਬਈ।
ਪਤੰਦਰ ਯਾਰ ਭੁੱਲ ਭਾਲੀ ਗਿਆ ਜਮਾ ਪਿੰਡ ਨੂੰ ਹਨਾ।
ਹੋਰ ਜਮਾਂ ਹੀ ਭੁੱਲ ਗਿਆ।
ਚਲ ਆਪਾਂ ਲਾਉਣੇ ਆ ਸੁਨੇਹਾ ਕਿ ਨਹੀਂ ਆਇਆ ਕਰ ਪਿੰਡ ਪੁੰਡ ਦਾ ਕਿਤੇ।
ਲਾ ਦੀ ਉਹਨੂੰ ਕਿ ਆ ਜਾ, ਗੇੜਾ ਮਾਰ ਜਾ।
ਹਾਂ ਲੈ ਵੀ ਮਿੱਤਰਾ ਖੁਦਾ ਬਖਸ਼, ਗੇੜਾ ਗੂੜਾ ਮਾਰ ਜਾ ਕਰ ਪਿੰਡ।
ਕੀ ਹੋ ਗਿਆ, ਤੂੰ ਵੱਡਾ ਸਿੰਗਰ ਬਣ ਗਿਆ ਤੁਹਾਨੂੰ, ਪਰ ਪਿੰਡ ਪੁੰਡ ਜ਼ਰੂਰ ਆਇਆ ਕਰ ਯਾਰ। ਇਸ ਤੋਂ ਅੱਗੇ ਹੁਣ ਆਪਾਂ ਚੱਲਾਂਗੇ ਜੀ ਜਿੰਮ ਦੇ ਵਿੱਚ, ਤੇ ਜਿੰਮ ਦੇ ਨਾਲ ਹੀ ਡੇਰਾ ਸਾਹਿਬ ਬਣਿਆ ਹੋਇਆ ਬਾਬਾ ਹੀਰਾ ਦਾਸ ਜੀ ਦਾ, ਤੇ ਨਾਲ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਆਪਾਂ ਉੱਥੇ ਚੱਲਦੇ ਹਾਂ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਕੋਲ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਇਹਦੇ ਨਾਲ ਹੀ ਪਰਲੀ ਸਾਈਡ ਜਿੰਮ ਬਣੀ ਹੋਈ ਆ, ਤੇ ਇਹਦੇ ਪਰਲੀ ਸਾਈਡ ਸਮਾਧ ਬਣੀ ਹੋਈ ਹੈ ਬਾਬੇ ਦੀ ਹੀਰਾ ਦਾਸ ਜੀ ਦੀ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਹੈ ਜੀ ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲਦੇ ਹਾਂ ਅੱਗੇ ਸਮਾਧ ਦੇ ਕੋਲੇ। ਇੱਧਰਲੀ ਸਾਈਡ ਪਿੰਡ ਦਾ ਗਰਾਊਂਡ ਬਣਿਆ ਹੋਇਆ ਤੇ ਤੇ ਸਾਹਮਣੇ ਜਿੰਮ ਬਣੀ ਹੋਈ ਹੈ ਪਿੰਡ ਦੀ। ਬਹੁਤ ਸੋਹਣੀ ਜਿੰਮ ਬਣੀ ਹੋਈ ਹੈ ਇਹ। ਆਸੇ-ਪਾਸੇ ਪਿੰਡਾਂ ਦੇ, ਪੰਜ ਛੇ ਪਿੰਡਾਂ ਦੇ ਲਗਭਗ ਇੱਥੇ ਨੌਜਵਾਨ ਜਿੰਮ ਲਾਉਣ ਆਉਂਦੇ ਆ। ਪੂਰੀ ਵੱਡੀ ਜਿੰਮ ਹੈ, ਪੂਰੀਆਂ ਸਹੂਲਤਾਂ ਇਸ ਜਿੰਮ ਦੇ ਵਿੱਚ। ਤੇ ਇੱਧਰ ਸਾਹਮਣੇ ਨੌਜਵਾਨ ਤਿਆਰੀ ਕਰਦੇ ਆ, ਰੱਸਾ ਚੜ੍ਹਦੇ ਆ ਨੌਜਵਾਨ ਇੱਥੇ ਸਾਹਮਣੇ ਤਿਆਰੀ ਕਰਨ ਵਾਲਾ। ਇੱਧਰ ਆਪਣੇ ਛੋਟਾ ਜਿਹਾ ਅਖਾੜਾ ਬਣਾਇਆ ਹੋਇਆ ਇੱਕ, ਤੇ ਉੱਧਰ ਵੱਡਾ ਗਰਾਊਂਡ। ਤੇ ਬਾਕੀ ਪਿੰਡ ਦੇ ਵਿੱਚ ਇੱਕ ਸਟੇਡੀਅਮ ਵੀ ਆ, ਗੁਰੂ ਗੋਬਿੰਦ ਸਿੰਘ ਸਟੇਡੀਅਮ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਹੁਤ ਸੋਹਣਾ ਸਟੇਡੀਅਮ ਬਣਿਆ ਹੋਇਆ ਉਹ, ਤੇ ਆਪਾਂ ਉੱਥੇ ਵੀ ਚੱਲਾਂਗੇ। ਸਾਹਮਣੇ ਬੱਸ ਸਟੈਂਡ ਬਣਿਆ ਹੋਇਆ ਹੈਗਾ, ਇਸ ਬੱਸ ਸਟੈਂਡ ਦੇ ਨਾਲ ਹੀ ਸੱਥ ਬਣੀ ਹੋਈ ਆ। ਤੇ ਦਰਖਤ ਬਹੁਤ ਸੋਹਣੇ ਲੱਗੇ ਹੋਏ ਆ ਪਿੰਡ ਦੇ ਵਿੱਚ, ਕਿਸੇ ਸ਼ਹਿਰ ਤੋਂ ਘੱਟ ਨਹੀਂ ਮਾਹੌਲ। ਤੁਸੀਂ ਵੇਖ ਰਹੇ ਹੋ ਕਿੱਡੇ ਸੋਹਣੇ ਦਰਖਤ ਲੱਗੇ ਆ ਇੱਥੇ।
ਇਸ ਤੋਂ ਅੱਗੇ ਆ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੇਵਾ ਕੇਂਦਰ ਪਿੰਡ ਬਾਦਲ ਦਾ। ਕਾਫੀ ਸਹੂਲਤਾਂ ਇਸ ਪਿੰਡ ਦੇ ਵਿੱਚ। ਸੇਵਾ ਕੇਂਦਰ ਦੇ ਨਾਲ ਹੀ ਇੱਧਰ ਬੈਂਕ ਬਣਿਆ ਹੋਇਆ। ਤੇ ਜੇ ਆਪਾਂ ਇਹਦੇ ਨਾਲ ਹੋਰ ਗੱਲ ਕਰੀਏ ਤਾਂ ਸਰਕਾਰੀ ਪ੍ਰਾਇਮਰੀ ਸਕੂਲ। ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਇਹਦੇ ਨਾਲ ਹੀ I T I ਬਣੀ ਹੋਈ ਆ, ਕਾਫੀ ਤਰ੍ਹਾਂ ਦੇ ਕੋਰਸ ਆ ਜਿੱਥੇ। ਇਸ ਟਾਈਮ ਆਪਾਂ ਖੜੇ ਹੋਏ ਆ ਸਾਬਕਾ ਸੀ ਐਮ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਕੋਠੀ ਦੇ ਬਾਹਰ। ਬਹੁਤ ਸੋਹਣੀ ਕੋਠੀ ਆ, ਤੁਸੀਂ ਦੇਖੀ ਹੋਣੀ ਆ, ਜਿਹੜੀ ਕਿ ਮਹਿਲ ਦੇ ਨਾਂ ਨਾਲ ਵੀ ਜਾਣੀ ਜਾਂਦੀ ਆ। ਨਾਲ ਹੀ ਇਹਦੇ ਸਕੂਲ ਬਣਿਆ ਹੋਇਆ ਹੈਗਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਕਾਫੀ ਸਹੂਲਤਾਂ ਇਸ ਪਿੰਡ ਦੇ ਵਿੱਚ। ਅੱਗੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਵੀ ਬਣਿਆ ਹੋਇਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਸਾਹਮਣੇ ਤੁਸੀਂ ਇੱਧਰ ਵੇਖ ਰਹੇ ਹੋ ਪਸ਼ੂ ਹਸਪਤਾਲ ਬਣਿਆ ਹੋਇਆ ਹੈਗਾ, ਜ਼ਿਲ੍ਹੇ ਪੱਧਰ ਦਾ ਹਸਪਤਾਲ ਆ ਇਹ। ਕਾਫੀ ਪਸ਼ੂ ਆਉਂਦੇ ਆ ਇੱਥੇ। ਹੁਣ ਆਪਾਂ ਹਸਪਤਾਲ ਦੇ ਅੰਦਰ ਆ ਗਏ ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਥੇ ਇੱਕ ਗ੍ਰਿਡ ਬਣਿਆ, ਆਪਾਂ ਉਹ ਵੀ ਦਿਖਾਵਾਂਗੇ। ਗੁਰੂ ਗੋਬਿੰਦ ਸਿੰਘ ਸਟੇਡੀਅਮ ਬਣਿਆ, ਉਹ ਵੀ ਦਿਖਾਵਾਂਗੇ। ਹੁਣ ਆਪਾਂ ਚੱਲਦੇ ਹਾਂ ਅੱਗੇ। ਪਸ਼ੂ ਹਸਪਤਾਲ ਦੇ ਨਾਲ ਹੀ ਇੱਕ ਮੈਡੀਕਲ ਬਣਿਆ ਹੋਇਆ, ਸਿੱਧੂ ਮੈਡੀਕੋਜ਼ ਬਾਦਲ, ਜਿਹੜਾ ਕਿ ਆਪਣੇ ਪਿੰਡ ਦੇ ਭਰਾ ਦਾ ਹੀ ਆ, ਸੰਦੀਪ ਸਿੰਘ ਦਾ। ਕਾਫੀ ਪੁਰਾਣਾ ਮੈਡੀਕਲ ਆ ਤੇ ਸਾਰੀਆਂ ਦਵਾਈਆਂ ਮਿਲਦੀਆਂ ਇੱਥੋਂ। ਤੇ ਆਪਣੇ ਇਸ ਯੋਧੇ ਦਾ ਲਗਭਗ ਅਠਾਰਾਂ ਵੀਹ ਸਾਲ ਪੁਰਾਣਾ ਮੈਡੀਕਲ ਆ। ਏ ਟੂ ਜ਼ੈਡ ਦਵਾਈਆਂ ਮਿਲਦੀਆਂ ਪਸ਼ੂਆਂ ਦੀਆਂ, ਡੌਗੀਆਂ ਦੀਆਂ। ਇੱਥੇ ਵੈਕਸੀਨ ਵੀ ਕੀਤੀ ਜਾਂਦੀ ਆ ਤੇ ਫੀਡ ਵੀ ਮਿਲਦੀ ਆ। ਇਸ ਤੋਂ ਅੱਗੇ ਹੁਣ ਆਪਾਂ ਚੱਲਦੇ ਹਾਂ ਸਟੇਡੀਅਮ ਦੇ ਕੋਲੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਸਾਹਮਣੇ ਤੁਸੀਂ ਵੇਖ ਰਹੇ ਹੋ ਗੁਰੂ ਗੋਬਿੰਦ ਸਿੰਘ ਸਟੇਡੀਅਮ, ਬਹੁਤ ਸੋਹਣਾ ਤੇ ਬਹੁਤ ਵੱਡਾ ਸਟੇਡੀਅਮ ਆ। ਆਪਾਂ ਤੁਹਾਨੂੰ ਅੰਦਰ ਚੱਲਦੇ ਹਾਂ, ਅੰਦਰ ਵੀ ਦਿਖਾਉਣੇ ਆ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਸਟੇਡੀਅਮ ਦੇ ਵਿਚਕਾਰ। ਇਹ ਆ ਜੀ ਗੁਰੂ ਗੋਬਿੰਦ ਸਿੰਘ ਸਟੇਡੀਅਮ।
ਤੁਸੀਂ ਵੇਖ ਸਕਦੇ ਹੋ ਕਿੱਡਾ ਸੋਹਣਾ ਸਟੇਡੀਅਮ ਬਣਿਆ ਹੋਇਆ ਤੇ ਟਰੈਕ ਤੇ ਜਿਹੜਾ ਮੈਟ ਲੱਗਿਆ ਹੋਇਆ ਹੈਗਾ। ਤੇ ਉਧਰਲੀ ਸਾਈਡ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਿਆਰੀ ਕਰੀ ਜਾਂਦੇ ਆ ਉਧਰ ਖਿਡਾਰੀ ਹਾਕੀ ਦੀ, ਤੇ ਟਰੈਕ ਤੇ ਰਨਿੰਗ ਦੀ ਤਿਆਰੀ ਕਰ ਰਹੇ ਆ। ਕਾਫੀ ਵੱਡਾ ਸਟੇਡੀਅਮ ਆ। ਸਾਹਮਣੇ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ। ਦੇਖ ਸਕਦੇ ਹੋ ਕਿੱਡਾ ਵਧੀਆ ਮੈਟ ਲੱਗਿਆ ਹੋਇਆ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਸੀਗਾ ਜੀ ਗੁਰੂ ਗੋਬਿੰਦ ਸਿੰਘ ਸਟੇਡੀਅਮ। ਤੇ ਸਾਹਮਣੇ ਵਾਲੀ side Dashmesh girl senior secondary school ਬਣਿਆ ਹੋਇਆ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਆਪਣਾ ਤੁਸੀਂ ਬਲੌਗ ਦੇਖ ਰਹੇ ਹੋ। ਤੇ ਇਸ ਟਾਈਮ ਹੁਣ ਆਪਾਂ ਖੜ੍ਹੇ ਹਾਂ ਸਿਵਲ ਹਸਪਤਾਲ ਬਾਦਲ ਦੇ ਸਾਹਮਣੇ। ਬਹੁਤ ਸੋਹਣਾ ਹਸਪਤਾਲ ਆ, ਕਾਫੀ ਸਹੂਲਤਾਂ ਇਸ ਪਿੰਡ ਦੇ ਵਿੱਚ। ਕਿਵੇਂ ਦਾ ਲੱਗਿਆ ਬਲੌਗ ਸਾਨੂੰ ਤੁਸੀਂ ਇਹ ਵੀ ਦੱਸਿਓ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ, ਮਿਲਦੇ ਹਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।